ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀਓ, ਇਹ ਗੁਰਦੁਆਰਾ ਕੌਲਾਂ, ਡਿਸਟ੍ਰਿਕਟ ਜੰਮੂ, ਤਹਿਸੀਲ ਆਰਐਸਪੁਰਾ, ਜੋ ਦਰਬਾਰ ਸਾਹਿਬ ਤੋਂ ਸ਼੍ਰੋਮਣੀ ਪ੍ਰਬੰਧਕ ਕਮੇਟੀ ਤੋਂ ਇਹ ਜੋ ਪ੍ਰੋਗਰਾਮ ਬੱਚਿਆਂ ਨੂੰ ਘਰ ਘਰ, ਪਿੰਡ ਪਿੰਡ ਪੰਜਾਬੀ ਦੇ ਬਾਰੇ ਜਾਗਰੂਕ ਕਰਨਾ, ਪੰਜਾਬੀ ਪੜ੍ਹਾਉਣੀ, ਕੀਰਤਨ ਸਿਖਾਉਣਾ, ਇਹ ਜੋ ਕਲਾਸਾਂ ਲੱਗ ਰਹੀਆਂ ਨੇ ਤਕਰੀਬਨ 3 ਮਹੀਨੇ ਤੋਂ। ਇਹ ਜੋ ਸ਼੍ਰੋਮਣੀ ਪ੍ਰਬੰਧਕ ਕਮੇਟੀ ਦਰਬਾਰ ਸਾਹਿਬ ਤੋਂ ਇਹ ਜੋ ਜਥਾ ਆਇਆ ਦਾ ਹੈ, ਇਹ ਉਸਤਾਦ ਆਏ ਦੇ ਨੇ, ਇਹਨਾਂ ਬਹੁਤ ਮਿਹਨਤ ਨਾਲ 3 ਮਹੀਨੇ ਤੋਂ ਬੱਚਿਆਂ ਨੂੰ ਬਹੁਤ ਪੰਜਾਬੀ ਨਾਲ ਸਿੱਖਿਆ ਦਿੱਤੀ ਹੈ। ਤੋ ਅੱਜ ਸਮਾਪਤੀ ਹੈ। ਤੋ ਬੀਬੀ ਮਨਜੀਤ ਕੌਰ ਅੰਮ੍ਰਿਤਸਰ ਤੋਂ, ਉਹਨਾਂ ਦੀ ਰਾਹੀਂ, ਪ੍ਰਿੰਸੀਪਲ ਮਨਜੀਤ ਕੌਰ ਜੋ ਸ਼ਹੀਦ ਮਿਸ਼ਨਰੀ ਕਾਲਜ ਅੰਮ੍ਰਿਤਸਰ ਤੋਂ, ਉਹਨਾਂ ਦੇ ਰਾਹੀਂ ਇਹ ਜੋ ਪ੍ਰੋਗਰਾਮ ਚੱਲ ਰਹੇ ਨੇ। ਤੋ ਡਿਸਟ੍ਰਿਕਟ ਜੰਮੂ ਵਿੱਚ ਪਿੰਡ ਕੌਲਾਂ 'ਚ ਇੱਕ 3 ਮਹੀਨੇ ਤੋਂ ਇਹ ਕਲਾਸਾਂ ਚੱਲ ਰਹੀਆਂ ਨੇ। ਤੋ ਬੱਚਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ। ਇਸੇ ਤਰ੍ਹਾਂ ਇਹ ਪ੍ਰੋਗਰਾਮ ਚੱਲਦੇ ਰਹਿਣ ਤਾਂ ਕਿ ਆਉਣ ਵਾਲੀ ਜੋ ਪਨੀਰੀ ਹੈ, ਜੋ ਸਾਡੇ ਸਿੱਖ ਸਮਾਜ ਨੂੰ ਚੰਗੇ ਰਸਤੇ ਤੇ ਲੈ ਜਾਣ ਵਾਸਤੇ ਇਹ ਬਿਲਕੁਲ ਪ੍ਰਤੱਖ ਰੂਪ ਤੇ ਕੰਮ ਕਰਨਗੀਆਂ, ਕਿਉਂਕਿ ਇਸ ਮੌਕੇ ਸਾਡੇ ਸਮਾਜ ਵਿੱਚ ਬਹੁਤ ਤਰੁੱਟੀਆਂ ਨੇ, ਕਿਉਂਕਿ ਬੜੇ ਨਸ਼ੇ ਪੱਤਿਆਂ ਵਾਲੇ ਪਾਸੇ ਨੌਜਵਾਨ ਜਾ ਰਹੇ ਨੇ। ਤਾਂ ਬਹੁਤ ਵੱਡਾ ਉਪਰਾਲਾ ਹੈ ਜੋ ਕਿ ਇਹ ਕਰ ਰਹੇ ਨੇ ਸ਼੍ਰੋਮਣੀ ਪ੍ਰਬੰਧਕ ਕਮੇਟੀ ਤੋਂ। 3 ਮਹੀਨੇ ਤੋਂ ਇਹ ਕਲਾਸਾਂ ਲੱਗੀਆਂ ਨੇ, ਬੜੀ ਮਿਹਨਤ ਕੀਤੀ ਹੈ ਨਾ। ਬੱਚਿਆਂ ਵੀ ਅੱਜ ਬਹੁਤ ਮਿਹਨਤ ਨਾਲ ਇਹ ਜੋ ਕਲਾਸਾਂ ਅਟੈਂਡ ਕੀਤੀਆਂ ਨੇ, ਉਹਦਾ ਅੱਜ ਸਰਟੀਫਿਕੇਟ ਮਿਲੇ ਨੇ, ਸਮਾਪਤੀ ਹੈ। ਤੋ ਇਹਨਾਂ ਜੋ ਗੁਰਸਿੱਖ ਪੜ੍ਹਾਉਂਦੇ ਪਏ ਨੇ, ਇਹਨਾਂ ਬੱਚੇ ਨੂੰ ਅੱਜ ਸਰਟੀਫਿਕੇਟ ਦਿੱਤੇ ਨੇ। ਤੋ ਇਸੇ ਤਰ੍ਹਾਂ ਕਲਾਸਾਂ ਚੱਲਦੀਆਂ ਰਹਿਣ। ਤੋ ਜੰਮੂ ਕਸ਼ਮੀਰ ਵਿੱਚ ਮੈਂ ਬੇਨਤੀ ਕਰਨਾ ਇਹ ਸ਼੍ਰੋਮਣੀ ਪ੍ਰਬੰਧਕ ਕਮੇਟੀ ਨੂੰ, ਜੰਮੂ ਕਸ਼ਮੀਰ ਵਿੱਚ ਇਸ ਤਰ੍ਹਾਂ ਕਲਾਸਾਂ ਪਿੰਡ ਪਿੰਡ ਗੁਰਦੁਆਰੇ ਲੱਗੀਆਂ ਜਾਣ, ਤਾਂ ਕਿ ਆਉਣ ਵਾਲੀ ਪਨੀਰੀ ਜੋ ਸਾਡੇ ਸਿੱਖ ਇਤਿਹਾਸ ਨੂੰ ਜਾਣੂ ਹੋਵੇ, ਸ਼ਹੀਦਾਂ ਦੇ ਇਤਿਹਾਸ ਨੂੰ ਜਾਣਨ, ਤਾਂ ਕਿ ਜੋ ਕੁਰਬਾਨੀਆਂ ਸਿੱਖਾਂ ਦਿੱਤੀਆਂ ਨੇ ਇਸ ਸਿੱਖੀ ਵਾਸਤੇ, ਉਹਦੇ 'ਚ ਜਾਗਰੂਕ ਰਹਿਣ, ਤਾਂ ਕਿ ਆਉਣ ਵਾਲਾ ਸਮਾਂ ਸਿੱਖਾਂ ਦਾ ਜੋ ਬੜਾ ਵਧੀਆ ਹੋਵੇ, ਜੀਵਨ ਚੰਗਾ ਹੋਵੇ। ਤੋ ਗੁਰੂ ਪਿਆਰੇ ਸਾਧ ਸੰਗਤ ਜੀ, ਬਹੁਤ ਬਹੁਤ ਧੰਨਵਾਦ ਹੈ ਇਹਨਾਂ ਵੀਰਾਂ ਦਾ, ਜਿਹੜੇ 3 ਮਹੀਨੇ ਤੋਂ ਬੜੀ ਮਿਹਨਤ ਨਾਲ ਬੱਚਿਆਂ ਨੂੰ ਇਹ ਪੰਜਾਬੀ ਸਿਖਾਈ ਹੈ, ਕੀਰਤਨ ਕਥਾ ਸਿਖਾਇਆ ਹੈ। ਤੋ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ। ਇਸੇ ਤਰ੍ਹਾਂ ਮਹਾਰਾਜ ਅੱਗੇ ਅਰਦਾਸਾਂ ਕਰਨੇ ਆ, ਇਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ਣ। ਤੋ ਇਸੇ ਤਰ੍ਹਾਂ ਇਹ ਸੇਵਾ ਬੱਚਿਆਂ ਨੂੰ ਪੰਜਾਬੀ ਨਾਲ ਜੋੜਨ ਦੀ ਕਰਦੀਆਂ ਰਹਿਣ, ਤਾਂ ਕਿ ਸਾਡਾ ਆਉਣ ਵਾਲਾ ਸਮਾਜ ਜਿਹੜਾ ਭਵਿੱਖ ਬੱਚਿਆਂ ਦਾ ਜੋ ਚੰਗਾ ਹੋਵੇ। ਤੋ ਗੁਰੂ ਪਿਆਰੇ ਸਾਧ ਸੰਗਤ ਜੀਓ, ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।